ਨਮਸਤੇ ਦੀਦੀ, ਆਹ ਨਾ ਮਠਿਆਈ ਜੇ।
ਉੱਥੇ ਰੱਖ ਦੋ।
ਦੀਦੀ, 5 ਤਰੀਕ ਨੂੰ ਮੈਰਿਜ ਆ ਮੇਰੀ ਬੇਟੀ ਦੀ।
ਵਧਾਈਆਂ ਹੋਣ।
ਤੇ ਦੀਦੀ, ਨਾਲੇ ਨਾ ਤੁਹਾਡੇ ਨਾਲ ਮੈਨੂੰ ਇੱਕ ਹੋਰ ਵੀ ਕੰਮ ਸੀਗਾ।
ਦੱਸੋ।
ਦੀਦੀ, ਮੇਰੇ ਨਾ ਬੇਟੀ ਨੂੰ ਨਾ ਲਹਿੰਗਾ ਇੱਕ ਬੜਾ ਸੋਹਣਾ ਪਸੰਦ ਆਇਆ ਵਾ। ਉਹ ਨਾ ਉਹਦਾ ਰੇਟ ਜਿਹੜਾ ਨਾ 8500 ਰੁਪਈਆ ਸੀਗਾ।
ਇੰਨਾ ਮਹਿੰਗਾ? ਸਸਤਾ ਜਿਹਾ ਲਹਿੰਗਾ ਵੇਖ ਲਾ ਦੁਕਾਨ ਤੋਂ ਇੱਥੋਂ, ਜਾਂ ਕਿਰਾਏ ਤੇ ਲੈ ਲਾ, ਇੰਨਾ ਮਹਿੰਗਾ ਲੈਣ ਦੀ ਲੋੜ ਹੀ ਨਹੀਂ ਹੈਗੀ।
ਮੇਰੀ ਗੁੜੀਆ ਪਾਊਗੀ ਨਾ ਤੇ ਉਹੀ ਲਹਿੰਗਾ ਪਾਊਗੀ ਜਿਹੜਾ 8500 ਰੁਪਏ ਦਾ ਵਾ। ਨਾ ਸ਼ੌਂਕ ਆ ਕਿ ਉਹਨੇ ਉਹ ਵਾਲਾ ਲਹਿੰਗਾ ਪਸੰਦ ਕਰਕੇ ਆਈ ਸੀ ਤੇ ਉਹਨੇ ਉਹ ਕਹਿੰਦੀ ਮੈਂ ਉਹੀ ਲਹਿੰਗਾ ਪਾਣਾ ਵਾ ਵਿਆਹ ਦੇ ਵਿੱਚ। ਤੇ ਤੁਸੀਂ ਹੋ ਸਕਦਾ ਤੇ ਤੁਸੀਂ ਹੈਲਪ ਕਰ ਦਿਓ, ਮੈਨੂੰ 9000 ਰੁਪਈਆ ਦੇ ਦੋਗੇ?
ਇਹਨਾਂ ਤੁਹਾਡੇ 3 ਮਹੀਨੇ ਦੀ ਤਨਖਾਹ ਵੀ ਨਹੀਂ ਹੈਗੀ ਜਿੰਨੇ ਤੁਸੀਂ ਪੈਸੇ ਮੰਗ ਰਹੇ ਹੋ। ਮੇਰੇ ਕੋਲ ਨਹੀਂ ਹੈਗੇ ਇੰਨੇ ਪੈਸੇ, ਠੀਕ ਆ ਨਾ? ਉਹ ਜਾਓ ਹੁਣ ਕੰਮ ਕਰੋ, ਕਿਚਨ ਵਿੱਚ ਕੰਮ ਬੜਾ ਪਿਆ ਏ, ਮੇਰੇ ਸਿਰ ਤੇ ਨਾ ਖਲੋਵੋ ਇੱਥੇ, ਜਾਓ।
ਹਾਂਜੀ, ਬੋਲੋ।
ਮੈਂ ਨਾ ਟ੍ਰਿਪ ਤੇ ਜਾਣਾ ਸੀ ਤੇ ਮੈਨੂੰ 25,000 ਰੁਪਇਆ ਚਾਹੀਦਾ ਸੀ। ਤੁਸੀਂ ਪ੍ਰੋਮਿਸ ਕੀਤਾ ਸੀ ਕਿ ਮੈਂ ਦਊਂਗਾ।
25,000 ਪੁੱਤ ਜ਼ਿਆਦਾ ਨਹੀਂ ਗਾ?
ਪ੍ਰੋਮਿਸ ਕੀਤਾ ਸੀ, ਹੁਣ ਤੁਹਾਨੂੰ ਦੇਣੇ ਪੈਣੇ ਆ।
ਆ ਲੈ ਪੁੱਤ।
ਆ ਗਈ ਤੂੰ 4 ਦਿਨਾਂ ਦੀ ਛੁੱਟੀ ਦੇ ਬਾਅਦ, ਉਹ ਵੀ ਲੇਟ।
ਜੀ ਦੀਦੀ, ਸਾਰਾ ਕੰਮ ਬੜਾ ਵਧੀਆ ਨਿਬੜ ਗਿਆ, ਵਿਆਹ ਵੀ ਬਹੁਤ ਸੋਹਣਾ ਹੋ ਗਿਆ ਵਾ।
ਉਹ ਹਾਂ ਸੱਚ, ਪਰਸੋਂ ਸੀ ਨਾ ਤੇਰੀ ਕੁੜੀ ਦਾ ਵਿਆਹ, ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਅਸੀਂ ਵੀ ਨਾ 4 ਦਿਨ ਘੁੰਮਣ ਚਲ ਗਏ ਸੀ ਤੇ ਫਿਰ ਪਤਾ ਹੀ ਨਹੀਂ ਲੱਗਾ ਟਾਈਮ ਦਾ ਕਿੱਦਾਂ ਬੀਤ ਗਿਆ। ਅੱਛਾ ਚੱਲ ਠੀਕ ਆ, ਹੁਣ ਅਸੀਂ ਵੀ 4 ਦਿਨ ਦੇ ਟ੍ਰਿਪ ਤੇ ਗਏ ਸੀ ਤੇ ਸਾਰੇ ਕੱਪੜੇ ਉੱਦਾਂ ਹੀ ਪਏ ਆ, ਤੇ ਤੂੰ ਇੱਕ ਕੰਮ ਕਰ, ਫਟਾਫਟ ਜਾ ਕੇ ਨਾ ਸਾਰੇ ਕੱਪੜੇ ਧੋ ਦੇ ਪਹਿਲੋਂ, ਠੀਕ ਹੈ? ਬਾਹਰ ਪਏ ਆ।
ਸਾਡੇ ਵੀ 4 ਦਿਨ ਪਤਾ ਹੀ ਨਹੀਂ ਲੱਗਾ ਕਿੱਦਾਂ ਲੰਘ ਗਏ।
ਅੱਛਾ, ਫਿਰ ਲੈ ਲਿਆ ਹੋਣਾ ਕਿਰਾਏ ਤੇ ਲਹਿੰਗਾ?
ਨਹੀਂ ਨਹੀਂ ਦੀਦੀ, ਕਿਰਾਏ ਤੇ ਨਹੀਂ ਲਿਆ ਹੈਗਾ ਲਹਿੰਗਾ। ਉਹੀ ਲਹਿੰਗਾ ਪਾਇਆ ਵਾ ਜਿਹੜਾ ਉਹਨੂੰ ਪਸੰਦ ਸੀਗਾ। ਉਹ ਜਿਹੜਾ 8500 ਰੁਪਏ ਦਾ ਤੁਹਾਨੂੰ ਮੈਂ ਕਿਹਾ ਸੀ ਨਾ ਲਹਿੰਗਾ ਲੈਣ ਵਾਸਤੇ, ਤੇ ਉਹੀ ਉਹਨੇ ਪਾਇਆ ਵਾ ਲਹਿੰਗਾ।
ਪਰ ਇੰਨੇ ਪੈਸੇ ਕਿੱਥੋਂ ਆਏ? ਨਾ ਲਿਆ ਕਰ ਇੰਨੇ ਕਰਜ਼ੇ, ਕਰਜ਼ੇ ਦੇ ਥੱਲੇ ਦੱਬੀ ਜਾਏਂਗੀ।
ਨਹੀਂ ਨਹੀਂ ਦੀਦੀ, ਕਰਜ਼ਾ ਨਹੀਂ ਲਿਆ। ਹੈਗੇ ਸੀਗੇ ਕੁਛ ਵੱਡੇ ਲੋਕ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ। ਚਲੋ ਠੀਕ ਆ, ਮੈਂ ਕੱਪੜੇ ਚੁੱਕ ਕੇ ਲਿਆਨੀ ਆ ਬਾਹਰੋਂ।
ਅੱਛਾ, ਆ ਤੇ ਦੱਸ, ਕੌਣ ਸੀ ਉਹ ਵੱਡੇ ਲੋਕ ਜਿਨ੍ਹਾਂ ਨੇ ਤੇਰੀ ਮਦਦ ਕੀਤੀ?
ਦੀਦੀ, ਹੈਗੇ ਸੀ।
खुशियाँ मना लो तुम रिश्ते सजा लो तुम सभी। हाँ, खुशियाँ मना लो तुम अभी। रिश्ते सजा लो तुम।